ਮਾਨਾਵਾਲ ਖੜੇ ਆ, ਜਿੱਥੇ ਬਾਬਾ ਫਰੀਦ ਜੀ ਦੀ ਜਗ੍ਹਾ ਤੋਂ ਲੈ ਕੇ ਤੇ ਜਿੱਥੋਂ ਤੱਕ ਪੁਲ ਖਤਮ ਹੁੰਦਾ ਏ, ਪਾਣੀ ਹੀ ਪਾਣੀ ਹੈ। ਇਹ ਅੱਧਾ ਅੱਧਾ ਮੋਟਰਸਾਈਕਲ ਦੇਖੋ, ਦੇਖ ਸਕਦੇ ਹੋ ਤੁਸੀਂ, ਅੱਧਾ ਅੱਧਾ ਮੋਟਰਸਾਈਕਲ, ਇਧਰ ਟਰੈਕਟਰ ਆ ਰਿਹਾ ਹੈ, ਅੱਧਾ ਅੱਧਾ ਮੋਟਰਸਾਈਕਲ ਡੁੱਬਦਾ ਹੋਇਆ ਦਿਖਾਈ। ਇੱਥੇ ਖੱਡਾ ਹੋਵੇ, ਕਿਸੇ ਦੀ ਜਾਨ ਦਾ ਵੀ ਨੁਕਸਾਨ ਲੱਗਦਾ ਕਿਤੇ ਹੋ ਸਕਦਾ ਹੈ। ਮਾਨ ਸਰਕਾਰ ਦੀਆਂ ਕੀ ਇਹ ਸਰਕਾਰ ਜੋ ਬਣਾਈ ਸੀ, ਇਹ ਲੋਕਾਂ ਨੇ ਬਦਲਾਅ ਵਾਸਤੇ ਬਣਾਈ ਸੀ। ਭਗਵੰਤ ਮਾਨ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਮਾਨ ਸਾਹਿਬ, ਥੋੜਾ ਜਿਹਾ ਤੰਜ ਕੱਸਣ ਦੀ ਤੁਹਾਨੂੰ ਲੋੜ ਹੈ। ਕਿਤੇ ਇਹ ਨਾ ਨਾ ਹੋਵੇ ਕਿ ਜਿੱਦਾਂ ਚਰਨਜੀਤ ਚੰਨੀ ਜੀ ਬਿਆਨ ਆਪਣਾ ਦੇ ਕੇ ਜਾਂਦੇ ਸਨ, ਉਸ ਤੋਂ ਦਸ ਪੰਦਰਾਂ ਦਿਨ, ਵੀਹ ਦਿਨ ਬਾਅਦ ਪਤਾ ਲੱਗਦਾ ਸੀ ਕਿ ਉਹ ਹਵਾ 'ਚ ਗੱਲਾਂ ਛੱਡ ਗਏ ਨੇ। ਕਿਤੇ ਤੁਹਾਡਾ ਵੀ ਇਹੀ ਹਾਲ ਨਾ ਹੋ ਜਾਵੇ। ਆਪਣੇ ਮੁਲਾਜ਼ਮਾਂ ਨੂੰ ਜਰਾ ਕੁ ਉਹਨਾਂ ਨੂੰ ਕੱਸਣ ਦੀ ਗੱਲ ਲੋੜ ਹੈ। ਆਹ ਦੇਖੋ, ਮੋਟਰਸਾਈਕਲਾਂ ਤੇ ਜਾ ਰਹੇ ਨੇ ਨੌਜਵਾਨ ਵੀ, ਵਧੀਕੀਆਂ ਕਰ ਰਹੇ ਨੇ। ਗਾੜੀ ਖੱਡਾ ਹੋਵੇ ਤੇ ਇਹਨਾਂ ਨੂੰ ਜਾਨੀ ਮਾਲੀ ਨੁਕਸਾਨ ਵੀ ਕੋਈ ਇਹਨਾਂ ਦਾ ਹੋ ਸਕਦਾ ਹੈ। ਫੁੱਲ ਟ੍ਰੈਫਿਕ ਦੇਖ ਸਕਦੇ ਹੋ ਤੁਸੀਂ ਮਾਨਾਵਾਲ ਵਿੱਚ। ਇਹ ਜਦੋਂ ਛੋਟਾ ਜਿਹਾ ਮੀਂਹ ਪੈਂਦਾ, ਇਹੀ ਹਾਲ ਹਰ ਵਾਰੀ ਇਹੀ ਹਾਲ ਹੁੰਦਾ ਕਿ ਜਾਂ ਐਤਕਾਂ ਹੋਇਆ?
ਨਹੀਂ, ਹਰ ਵਾਰੀ ਇਹੀ ਹਾਲ ਹੁੰਦਾ।
ਤੇ ਕਿਸੇ ਨੂੰ ਕੋਈ ਕੰਪਲੇਂਟ ਨਹੀਂ ਕੀਤੀ ਕੋਈ ਜਾਂ?
ਕੰਪਲੇਂਟ ਕਰਿਆ ਵੀ ਤੁਹਾਨੂੰ ਕਿੰਨਾ ਕੁ ਸੁਣਦੇ, ਤੁਹਾਨੂੰ ਪਤਾ ਹੀ ਹੈ।
ਨਹੀਂ, ਮਾਨ ਸਰਕਾਰ ਕਹਿੰਦੀ ਹੈ ਤੁਸੀਂ ਮਾੜਾ ਜਿਹਾ ਕਰਾਮ ਕਾਲ ਕਰੋ, ਨੰਬਰ ਦਿੱਤੇ ਹੋਏ ਉਹਨਾਂ ਨੇ ਤੇ ਕਹਿੰਦੇ ਕਾਲ ਕਰੋ, ਉਸੇ ਵੇਲੇ ਸਾਡੇ ਮੁਲਾਜ਼ਮ ਉੱਥੇ ਪਹੁੰਚਣਗੇ।
ਨਹੀਂ, ਇੱਥੇ ਤਾਂ ਕੋਈ ਨਹੀਂ ਆਉਂਦਾ ਜੀ, ਇੱਥੇ ਨਹੀਂ।
ਕਿਉਂ ਭਾਜੀ?
ਬਿਲਕੁਲ ਸਰ, ਇੱਥੇ ਕੋਈ ਨਹੀਂ ਆਉਂਦਾ।
ਆਹ ਤਾਂ ਆਵਾਜਾਈ ਵੀ ਬੰਦ ਹੋ ਗਈ ਨਾ, ਸਾਰਾ ਕੁਝ ਹੀ। ਇੱਧਰ ਕੋਈ ਖੱਡਾ ਹੋਇਆ, ਇਹਦੇ ਵਿੱਚ ਕੋਈ ਡਿੱਗ ਪਿਆ।
ਹਾਂਜੀ, ਆਹ ਢਾਈ ਫੁੱਟ ਡੂੰਘਾਈ ਹੈ, ਤਿੰਨ ਫੁੱਟ ਆ ਦਿਖਾਓ ਕੀ ਸਿਸਟਮ ਹੈ।
ਤੇ ਕੋਈ ਸਫਾਈ ਸਫਾਈ ਇੱਕ ਅੱਧੀ ਵਾਰ ਵੀ ਨਹੀਂ ਕੋਈ ਕਿਸੇ ਨੇ ਸਫਾਈ ਕਰਨਾ ਹੈਗਾ।
ਕੋਈ ਸਫਾਈ ਨਹੀਂ, ਇਹਨੂੰ ਕੋਈ ਢਕਣਾ ਕਿਸੇ ਨੇ ਸਹੀ ਨਹੀਂ ਸਮਝਿਆ। ਇਹ ਆਪ ਅਸੀਂ ਆ ਜਿਹੜੇ ਕਰਵਾਇਆ ਮਾੜਾ ਮੋਟਾ ਆਪ ਕਰਾਉਂਦੇ ਰਹੀਦਾ।
ਇਹ ਸੜਕ ਜੋ ਅਜੇ ਪੁਲ ਸਟਾਰਟਿੰਗ ਆ ਮਾਨਾਵਾਲ ਵਾਲਾ, ਸਾਹਮਣੇ ਦੇਖ ਸਕਦੇ ਹੋ ਕਿ ਐਂਬੂਲੈਂਸ ਆ ਰਹੀ ਹੈ। ਐਂਬੂਲੈਂਸ ਦੇ ਜਾਣ ਵਾਸਤੇ ਕੋਈ ਰਸਤਾ ਇੱਥੇ ਮੁਕੰਮਲ ਨਹੀਂ ਹੈ। ਅਜੇ ਮਾਨ ਸਰਕਾਰ ਗੱਲਾਂ ਕਰਦੀ ਹੈ ਕਿ ਬਾਹਰ ਵਾਲੇ ਗੋਰੇ ਆਣ ਕੇ ਇੱਥੇ ਕੰਮ ਕਰਨਗੇ। ਐਂਬੂਲੈਂਸ ਹੋ ਸਕਦਾ ਕੋਈ ਉਹ 'ਚ ਮਰੀਜ਼ ਹੋਵੇ, ਉਹਦੇ ਲੰਘਣ ਵਾਸਤੇ ਵੀ ਜਗ੍ਹਾ ਨਹੀਂ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਮਾਨਾਵਾਲ ਤੋਂ, ਜਿਹੜੀ ਇੱਥੇ ਸੜਕ ਤੇ ਪਾਣੀ ਪਾਣੀ ਹੈ, ਐਂਬੂਲੈਂਸ ਵਾਸਤੇ ਜਗ੍ਹਾ ਵੀ ਨਹੀਂ ਹੈ। ਹੋ ਸਕਦਾ ਕਿਸੇ ਮਰੀਜ਼ ਦੀ ਜਾਨ ਬਚਾਉਣੀ ਹੋਵੇ, ਪਰ ਮਾਨ ਸਰਕਾਰ ਨੂੰ ਤਾਂ ਇਹ ਵੀ ਚਾਹੀਦਾ ਕਿ ਐਂਬੂਲੈਂਸ ਵਾਸਤੇ ਜਾਂ ਸਰਕਾਰੀ ਵਾਹਨਾਂ ਵਾਸਤੇ ਕੋਈ ਸੜਕ ਦਾ ਨਿਯਮ ਵੱਖਰਾ ਕੀਤਾ ਜਾਵੇ ਤਾਂ ਜੋ ਕਿਸੇ ਦੀ ਜਾਨ ਬਚਾਈ ਜਾ ਸਕੇ। ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਮਾਨ ਸਾਹਿਬ, ਦਸ ਮਿੰਟ ਦਾ ਮੀਂਹ ਪਿਆ ਏ, ਅਜੇ ਪਤਾ ਨਹੀਂ ਵੀ ਰੱਬ ਨੇ ਸਾਉਣ ਦਾ ਮਹੀਨਾ ਆਉਣ ਵਾਲਾ ਏ, ਅਜੇ ਕੀ ਕੀ ਕਰਨਾ ਇਹਦੇ ਆਪਣੇ ਅਧਿਕਾਰੀਆਂ ਦੀ ਖਾਸ ਡਿਊਟੀ ਕਿਸ ਤਰੀਕੇ ਨਾਲ ਲਾਓ, ਉਹਨਾਂ ਦੇ ਕੰਨ ਖਿੱਚਣ ਦੀ ਲੋੜ ਆ ਤੁਹਾਨੂੰ। ਕੈਮਰਾਮੈਨ ਕਵਲਜੀਤ ਕੌਰ ਦੇ ਨਾਲ ਮੈਂ ਸਰਬਜੀਤ ਸਿੰਘ।